C M Mann ਜਿਹੜੇ ਨੇ ਐਕਸ਼ਨ ਮੋਡ ਦੇ ਵਿੱਚ ਵਿਖਾਈ ਦੇ ਰਹੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਡੀਸੀ ਜਿਹੜੇ ਨੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਸਾਰੇ ਜ਼ਿਲ੍ਹਿਆਂ ਦੇ ਜਿਹੜੀਆਂ ਸਕੀਮਾਂ ਨੇ ਉਹਨਾਂ ਦੇ ਤੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਦੇ ਉੱਤੇ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਰਹੀ ਹੈ, ਸਮੀਖਿਆ ਕੀਤੀ ਜਾ ਰਹੀ ਹੈ। ਜੀ
ਜਿਹੜਾ ਕੰਮ ਇਹਨਾਂ ਦੇ ਮਹਿਕਮਿਆਂ ਨੇ ਕੀਤਾ, ਉਹ ਤਾਂ ਇਉਂ ਲੱਗਦਾ ਕਿ ਮੀਂਹ ਆਵੇ ਨਾ ਆਵੇ, ਵੈਸੇ ਹੀ ਹਵਾ ਦਾ ਬੁੱਲਾ ਜਾ ਆ ਜਾਵੇ, ਉਹਦੇ ਨਾਲ ਹੀ ਤਹਿਸ ਨਹਿਸ ਹੋ ਜਾਵੇਗਾ। ਤੇ ਪਤਾ ਮੀਂਹ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਜੂਨ ਜੁਲਾਈ ਚ ਆਉਣਾ ਹੀ ਆਉਣਾ ਹੈ।
ਜੀ
ਤੁਸੀਂ ਉਦੋਂ ਪਹਿਲਾਂ ਕੰਮ ਮੁਕੰਮਲ ਕਰ ਲਓ, ਕੋਈ ਨਹੀਂ ਕਰਦਾ।
ਹੂੰ ਬਿਲਕੁਲ।
ਮੁੱਖ ਮੰਤਰੀ ਸਾਹਿਬ ਪਿਛਲੇ ਐਲਾਨ ਦਾ ਜਾਇਜ਼ਾ ਲੈ ਲੈਣ, ਵਿਸ਼ੇਸ਼ ਜਾਂਚ ਟੀਮਾਂ ਭੇਜਣ ਕਿ ਪਿਛਲੇ ਵਾਰ ਐਲਾਨ ਕੀਤੇ ਹੋਏ ਕੰਮਾਂ ਚੋਂ ਕਿੰਨਾ ਹੋਇਆ ਤੇ ਕਿਸ ਹੱਦ ਤੱਕ ਹੋਇਆ, ਉਹਦਾ ਸਟੈਂਡਰਡ ਕੀ ਹੈ ਜਾਂ ਲਿਪਾ ਪੋਚੀ ਹੈ।
ਢਿੱਲੋਂ ਸਾਹਿਬ, ਉਧਰ ਚਰਨਜੀਤ ਬਰਾੜ ਦੇ ਬਾਗੀ ਤੇਵਰ ਲਗਾਤਾਰ ਜਾਰੀ ਨੇ ਤੇ ਹੁਣ ਉਹਨਾਂ ਨੇ ਬੰਟੀ ਰੋਮਾਣਾ ਦੇ ਉੱਤੇ ਦੋਸ਼ ਲਾਏ ਨੇ, ਕਹਿੰਦੇ ਜਿਹੜਾ ਵੀ ਪਾਰਟੀ ਨੂੰ ਨੁਕਸਾਨ ਹੋਇਆ ਉਹ ਬੰਟੀ ਰੋਮਾਣਾ ਕਰਕੇ ਹੋਇਆ।
ਤੇ ਇਹਨਾਂ ਦੇ ਆਗੂ ਬਹੁਤ ਸਾਰੇ ਨੇ ਕਹਿ ਤੱਕ ਕਿ ਜਿਹੜੇ ਚਾਪਲੂਸ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ, ਸਭ ਤੋਂ ਵੱਧ ਉਹਨਾਂ ਦੀ ਗੱਲ ਸੁਣਦੇ ਹੈ।
ਜੀ
ਜਿਹੜਾ ਕੁਛ ਇਕਬਾਲ ਸਿੰਘ ਝੁੰਦਾ ਨੇ ਇਹਨਾਂ ਨੂੰ ਰਿਪੋਰਟ ਦਿੱਤੀ ਕਿ ਸਾਰੀ ਲੀਡਰਸ਼ਿਪ ਬਦਲੋ, ਉਹਦੇ ਵਿੱਚ ਪ੍ਰਧਾਨ ਜੀ ਨੇ ਤਾਂ ਜੱਫਾ ਮਾਰ ਲਿਆ ਆਪਦੇ ਅਹੁਦੇ ਨੂੰ। ਤਿੰਨ ਸੀਟਾਂ ਨੂੰ ਇਹ ਹਾਰੇ ਸਮਝਦੇ ਆ।
ਜੀ
ਨਮੋਸ਼ੀਜਨਕ ਹਾਰ ਤਾਂ ਉਦੋਂ ਸਮਝਣਗੇ ਜਦੋਂ ਕੋਈ ਸੀਟ ਨਾ ਆਈ, ਜਿਵੇਂ ਹੁਣ ਦਸ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ ਬਿਲਕੁਲ।
ਤੇ ਜੇ ਅਜੇ ਵੀ ਇਹ ਕਹਿੰਦੇ ਔਖੇ ਵੇਲੇ ਕਮਾਂਡਰ ਦਾ ਸਾਥ ਨਹੀਂ ਛੱਡੀਦਾ, ਫਿਰ ਜਿਹੜੀਆਂ ਤਿੰਨ ਰਹਿ ਗਈਆਂ ਇਹ ਵੀ ਗਵਾ ਦਿਓ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਜਿੱਤੇ ਨੇ ਲਗਾਤਾਰ ਤੇ ਹੁਣ ਵਾਰਾਣਸੀ ਜਾਣਾ ਹੈ ਉਹਨਾਂ ਨੇ, ਉਹਦੇ ਵਾਸਤੇ ਪੂਰੇ ਪ੍ਰਬੰਧ ਜਿਹੜੇ ਨੇ ਸਵਾਗਤ ਦੇ ਜ਼ੋਰਾਂ ਸ਼ੋਰਾਂ ਨਾਲ ਕੀਤੇ ਜਾ ਰਹੇ ਨੇ, ਢੋਲ ਨਗਾੜਿਆਂ ਦੇ ਨਾਲ ਸਵਾਗਤ ਕੀਤਾ ਜਾਵੇਗਾ।
ਇਸ ਕਰਕੇ ਉਤਸ਼ਾਹ ਕੀਤਾ ਜਾ ਰਿਹਾ, ਢੋਲ ਢਮੱਕੇ ਵੱਜ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਸਾਲ ਦੇ ਮੁਕਾਬਲੇ ਅੱਧੀਆਂ ਵੋਟਾਂ ਤੇ ਵੀ ਰਹਿ ਗਏ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਇਹ ਜਾਣਕਾਰੀ ਮੁਹੱਈਆ ਕਰਵਾਉਣ ਵਾਸਤੇ ਤੇ ਤਰਕ ਦੇ ਆਧਾਰ ਤੇ ਗੱਲ ਕਰਨ ਵਾਸਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ ਸਿਮਰਨ ਜੀ।
Dhillon ਸਾਹਿਬ, ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ। ਸੀਐਮ ਮਾਨ ਜਿਹੜੇ ਨੇ ਐਕਸ਼ਨ ਮੋਡ ਦੇ ਵਿੱਚ ਵਿਖਾਈ ਦੇ ਰਹੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਡੀਸੀ ਜਿਹੜੇ ਨੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਸਾਰੇ ਜ਼ਿਲ੍ਹਿਆਂ ਦੇ ਜਿਹੜੀਆਂ ਸਕੀਮਾਂ ਨੇ ਉਹਨਾਂ ਦੇ ਤੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਦੇ ਉੱਤੇ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਰਹੀ ਹੈ, ਸਮੀਖਿਆ ਕੀਤੀ ਜਾ ਰਹੀ ਹੈ। ਜੀ
ਹੁਣ ਤੱਕ ਇੱਥੇ ਚੋਣ ਜਾਬਤਾ ਲੱਗਿਆ ਹੋਇਆ ਸੀ, ਹੁਣ ਚੋਣ ਜਾਬਤਾ ਖਤਮ ਹੋ ਗਿਆ, ਅੱਗੇ ਚੋਣ ਜਾਬਤਾ ਫੇਰ ਲੱਗ ਗਿਆ। ਕਹਿੰਦੇ ਆ ਕਿ ਮੁੱਖ ਮੰਤਰੀ Bhagwant Mann ਅੱਜ ਕੱਲ੍ਹ Deputy Commissioner, ਜ਼ਿਲ੍ਹਾ ਪੁਲਿਸ ਮੁਖੀ, ਕਮਿਸ਼ਨਰ
ਜੀ
ਆਦਿ ਨਾਲ ਕਾਫੀ ਮੀਟਿੰਗਾਂ ਵਗੈਰਾ ਕਰਨ ਦੇ ਵਿੱਚ ਰੁੱਝੇ ਹੋਏ ਨੇ। ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਰੱਖਣਾ। ਇੱਕ ਪਾਸੇ ਬਿਲਕੁਲ ਬਰਸਾਤ ਦੀ ਉਡੀਕ ਕੀਤੀ ਜਾ ਰਹੀ ਹੈ ਬੇਰਹਿਮੀ ਨਾਲ, ਸੌਰੀ ਬੇਸਬਰੀ ਨਾਲ, ਮਾਫ ਕਰਨਾ, ਬੇਸਬਰੀ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ।
ਜੀ
ਭਾਵੇਂ ਦੋ ਘੰਟਿਆਂ 'ਚ ਹੀ ਰੱਬ ਹੱਥ ਖੜੇ ਕਰਾ ਦੇਵੇ, ਪਰ ਇੱਕ ਵਾਰ ਬਰਸਾਤ ਦੀ ਮੰਗ ਕੀਤੀ ਜਾ ਰਹੀ ਹੈ ਕਿ ਰੱਬਾ ਇੰਦਰ ਦੇਵਤਾ ਜੀ ਕਿਰਪਾ ਕਰ ਦਿਓ। ਮੁੱਖ ਮੰਤਰੀ ਗੱਲਾਂ ਬਾਤਾਂ ਕਰ ਰਹੇ ਨੇ, ਪਰ ਡੀਸੀਆਂ ਨਾਲ ਇਹ ਜਾਇਜ਼ਾ ਮੁੱਖ ਮੰਤਰੀ ਨੇ ਲੈ ਲਿਆ ਕਿ ਜਿਹੜਾ ਕੁਝ ਤੁਸੀਂ ਪਿਛਲੇ ਸਾਲ ਐਲਾਨ ਕੀਤਾ ਸੀ, ਅਸੀਂ ਘੱਗਰ ਦੇ ਵਿੰਗ ਕੱਢ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ।
ਜੀ
ਮੈਨੂੰ ਤਰਾਨਵੇਂ ਚੁਰਾਨਵੇਂ ਦੀ ਗੱਲ ਯਾਦ ਆਉਂਦੀ ਹੈ, ਜਦੋਂ ਇੱਕ ਅਕਾਲੀ ਆਗੂ ਪਟਿਆਲੇ ਦੀਆਂ ਵੱਖ-ਵੱਖ ਲੋਕ ਸਭਾ ਚੋਣ ਰੈਲੀਆਂ 'ਚ ਕਹਿੰਦਾ ਹੁੰਦਾ ਸੀ, ਤੁਸੀਂ ਕਾਂਗਰਸ ਚੱਕ ਦਿਓ, ਅਸੀਂ ਘੱਗਰ ਦੇ ਬਲ ਵਿੰਗ ਕੱਢ ਦਿਆਂਗੇ।
ਜੀ ਜੀ
ਕਾਂਗਰਸ ਚਾਰ ਵਾਰ ਚੱਕੀ ਗਈ, ਘੱਗਰ ਦੇ ਬਲ ਵਿੰਗ ਜਿਉਂ ਦੀ ਤਿਉਂ ਨੇ, ਤੇ ਕੁਝ ਪਿੰਡਾਂ ਨੇ ਆਪਣੇ ਤੌਰ ਤੇ ਘੱਗਰ ਨੂੰ ਮਜ਼ਬੂਤ ਕਰਨ ਦਾ ਬੀੜਾ ਚੁੱਕਿਆ, ਕਿਉਂਕਿ ਜਿਹੜਾ ਕੰਮ ਇਹਨਾਂ ਦੇ ਮਹਿਕਮਿਆਂ ਨੇ ਕੀਤਾ ਉਹ ਤਾਂ ਇਉਂ ਲੱਗਦਾ ਕਿ ਮੀਂਹ ਆਵੇ ਨਾ ਆਵੇ, ਵੈਸੇ ਹੀ ਹਵਾ ਦਾ ਬੁੱਲਾ ਜਾ ਆ ਜਾਵੇ, ਉਹਦੇ ਨਾਲ ਹੀ ਤਹਿਸ ਨਹਿਸ ਹੋ ਜਾਵੇਗਾ।
ਜੀ ਹੂੰ ਜੀ
ਹੁਣ ਮੁੱਖ ਮੰਤਰੀ ਸਾਹਿਬ ਦੀ ਆਪਣੀ ਮਸ਼ੀਨਰੀ ਹੈ, ਆਪਣੀ ਸਰਕਾਰ ਹੈ, ਆਮ ਲੋਕਾਂ ਦੇ ਵਿੱਚ ਚਰਚਾ ਹੈ। ਇੱਥੇ ਇੱਕ ਮੰਤਰੀ ਹੁੰਦੇ ਸੀ ਸਿੰਚਾਈ ਦੇ, ਅਕਾਲੀ ਸਰਕਾਰ ਦੇ ਵਿੱਚ, ਜਨਮੇਜਾ ਸਿੰਘ ਸੇਖੋਂ, ਉਹਨਾਂ ਨੇ ਨੀਤੀ ਲਿਆਂਦੀ ਸੀ ਵੀ ਅਸੀਂ ਨਦੀਆਂ ਨਾਲੀਆਂ ਦੀ ਸਫਾਈ ਅਕਤੂਬਰ ਤੋਂ ਲੈ ਕੇ ਮਾਰਚ ਤੱਕ ਕਰਿਆ ਕਰਾਂਗੇ, ਉਦੋਂ ਤੱਕ ਵਿੱਤੀ ਖਤਮ ਹੋ ਜਾਂਦਾ ਹੈ।
ਜੀ ਹੂੰ
ਵਿੱਤੀ ਸਾਲ ਸ਼ੁਰੂ ਹੁੰਦਾ ਅਪ੍ਰੈਲ 'ਚ, ਅਪ੍ਰੈਲ ਦੇ ਵਿੱਚ ਇਹ ਫਾਈਲਾਂ ਤੋਂ ਘੱਟਾ ਝਾੜਦੇ ਆ
ਜੀ
ਤੇ ਮਈ ਦੇ ਵਿੱਚ ਖੋਲ੍ਹਣ ਦਾ ਯਤਨ ਕਰਦੇ ਆ, ਜੂਨ ਦੇ ਵਿੱਚ ਟੈਂਡਰ ਟੂੰਡਰ ਲਾਉਂਦੇ ਆ, ਤੇ ਜਦੇ ਕੰਮ ਅਜੇ ਕਹਿੰਦੇ ਆ ਨਾ ਕਿ ਗੋੜੇ 'ਚੋਂ ਪੂਣੀ ਨਹੀਂ ਕੱਤੀ ਹੁੰਦੀ ਕਿ ਬਰਸਾਤ ਆ ਜਾਂਦੀ ਹੈ, ਕੀਤੇ ਕਿਤਾਏ ਤੇ ਪਾਣੀ ਫਿਰ ਜਾਂਦਾ।
ਜੀ
ਕੌਣ ਪੁੱਛੇ ਜਾ ਕੇ? ਉਹ ਤਾਂ ਜੀ ਮੀਂਹ ਆ ਗਿਆ, ਉਹਦੇ ਵਿੱਚ ਸਾਰਾ ਕੁਝ ਰੁੜ ਗਿਆ। ਤੇ ਪਤਾ ਮੀਂਹ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਜੂਨ ਜੁਲਾਈ ਚ ਆਉਣਾ ਹੀ ਆਉਣਾ।
ਜੀ,
ਤੁਸੀਂ ਉਦੋਂ ਪਹਿਲਾਂ ਕੰਮ ਮੁਕੰਮਲ ਕਰ ਲਓ, ਕੋਈ ਨਹੀਂ ਕਰਦਾ।
ਹੂੰ ਬਿਲਕੁਲ
ਸੋ ਚੰਗਾ ਹੋਵੇ ਇਹ ਮੀਂਹ ਤੋਂ ਬਚਣ ਲਈ ਅਕਤੂਬਰ ਤੋਂ ਮਾਰਚ ਤੱਕ ਨਦੀਆਂ ਨਾਲਿਆਂ ਦੀ ਸਫਾਈ ਕਰਾਈ ਜਾਵੇ। ਹੁਣ ਵੀ ਮੁੱਖ ਮੰਤਰੀ ਸਾਹਿਬ ਪਿਛਲੇ ਐਲਾਨ ਦਾ ਜਾਇਜ਼ਾ ਲੈ ਲੈਣ, ਵਿਸ਼ੇਸ਼ ਜਾਂਚ ਟੀਮਾਂ ਭੇਜਣ ਕਿ ਪਿਛਲੇ ਵਾਰ ਐਲਾਨ ਕੀਤੇ ਹੋਏ ਕੰਮਾਂ ਚੋਂ ਕਿੰਨਾ ਹੋਇਆ ਤੇ ਕਿਸ ਹੱਦ ਤੱਕ ਹੋਇਆ, ਉਹਦਾ ਸਟੈਂਡਰਡ ਕੀ ਹੈ ਜਾਂ ਲਿਪਾ ਪੋਚੀ ਹੈ, ਇਹਦੀ ਜਾਣਕਾਰੀ ਕਰ ਲੈਣੀ ਚਾਹੀਦੀ
ਜੀ। ਢਿੱਲੋਂ ਸਾਹਿਬ, ਉਧਰ ਬੀਕੇਯੂ ਕਾਦੀਆਂ ਦੇ ਵੱਲੋਂ ਤਪਾ ਢਿੱਲਵਾਂ Highway ਜਾਮ ਕਰ ਦਿੱਤਾ ਗਿਆ ਹੈ। ਕੁਝ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਪ੍ਰਸ਼ਾਸਨ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਜੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਜਨਰਲ ਸਕੱਤਰ ਰੂਪ ਸਿੰਘ ਢਿੱਲਵਾਂ ਨੇ
ਜੀ
ਉਹ ਕਹਿੰਦੇ ਚਾਰ ਸਾਲ ਪਹਿਲਾਂ ਸਰਕਾਰ ਨੇ ਕਰੋੜਾਂ ਰੁਪਏ ਦੀ ਲਾਗਤ ਨਾਲ ਨਿਰਮਾਣ ਵਾਸਤੇ ਇੱਕ ਸੜਕ ਪੁੱਟੀ ਸੀ। ਬਿਰਧ ਆਸ਼ਰਮ ਬਣ ਗਿਆ, ਅੱਧਾ ਕਿਲੋਮੀਟਰ ਸੜਕ ਦੇ ਟੋਟੇ ਵਿੱਚ ਮੋਟਾ ਪੱਥਰ ਪਾ ਕੇ ਛੱਡਤਾ।
ਜੀ।
ਉਹ ਕਹਿੰਦੇ ਬਾਰਾਂ ਪਿੰਡਾਂ ਦੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੂੰ
ਲੋਕ ਨਿਰਮਾਣ ਵਿਭਾਗ ਦੇ ਕਰਮਚਾਰੀ ਸੁੱਤੇ ਪਏ ਨੇ
ਜੀ।
ਤੇ ਜਿਹੜਾ ਇੱਥੋਂ ਐਮਐਲਏ ਚੁਣਿਆ ਹੈ, ਮਾਨ ਸਾਹਿਬ ਕਹਿੰਦੇ ਸੀ ਨਾ, ਇਸ ਤਾਂ ਭੋਲਾ ਟਾਇਰਾਂ ਵਾਲਾ, ਟਿੱਡਾ ਪੈਂਚਰਾਂ ਵਾਲਾ, ਫਲਾਨਾ ਕਥਿਤ ਕੋਈ ਹੋਰ, ਉਹਨਾਂ ਦੀ ਕੀ ਜ਼ਿੰਮੇਵਾਰੀ ਸੀ ਸਰਕਾਰ ਦੀ ਨਜ਼ਰ 'ਚ ਲਿਆਉਣਾ ਕਿ ਮੇਰੇ ਇਲਾਕੇ ਦੇ ਵਿੱਚ ਆਹ ਕੰਮ ਹੋਏ ਅਧੂਰੇ ਨੇ।
ਹੂੰ
ਤੇ ਜੇ ਚਾਰ ਸਾਲਾਂ 'ਚ ਮੋਟਾ ਪੱਥਰ ਪਿਆ ਰਹੇ ਹੋ ਤੇ ਪ੍ਰੀਮਿਕਸ ਪਵੇ ਨਾ। ਹੁਣ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ ਹੋਰ ਅਟਕ ਜਿਓ, ਆ ਬਰਸਾਤਾਂ ਪੈ ਲੈਣ ਦਿਓ, ਨਹੀਂ ਇਹਨਾਂ ਨੇ ਇਹੋ ਜਿਹਾ ਪਾ ਦੇਣਾ ਕਿ ਬਰਸਾਤਾਂ ਦੇ ਵਿੱਚ ਰੁੜ ਜਾਣਾ ਹੈ, ਤੁਹਾਡੀ ਸਮੱਸਿਆ ਜਿਉਂ ਦੀ ਤਿਉਂ ਰਹਿ ਜਾਣੀ ਹੈ
ਜੀ।
ਹੁਣ ਪਤਾ ਲੱਗਿਆ ਕਹਿੰਦੇ ਧਰਨੇ ਤੋਂ ਬਾਅਦ ਥਾਣਾ ਮੁਖੀ ਉੱਥੇ ਪਹੁੰਚ ਗਏ, ਇੰਚਾਰਜ ਚੌਕੀ ਕਰਮਜੀਤ ਸਿੰਘ ਪਹੁੰਚ ਗਏ, ਤੇ ਹੁਣ ਕਹਿੰਦੇ ਠੇਕੇਦਾਰ ਭਰੋਸਾ ਦੇਣ ਲੱਗਿਆ ਹੈ ਕਿ ਅਸੀਂ ਪ੍ਰੀਮਿਕਸ ਪਾ ਦਿੰਨੇ ਆ। ਕਸੂਰ ਕਿਹਦਾ ਜੇ ਚਾਰ ਸਾਲਾਂ ਦੇ ਵਿੱਚ, ਚਲੋ ਪੌਣੇ ਦੋ ਸਾਲ ਤਾਂ ਉਹਨਾਂ ਦੇ ਲੰਘ ਗਏ, ਹੁਣ ਸਵਾ ਦੋ ਸਾਲ ਤਾਂ ਆਪਣੇ ਹੋ ਗਏ
ਜੀ।
ਜੇ ਹਾਲੇ ਵੀ ਮਸਲਾ ਜਿਉਂ ਦੀ ਤਿਉਂ ਹੈ ਤਾਂ ਲੋਕ ਨਿਰਮਾਣ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਇਹਦਾ ਪੂਰਾ ਜਾਇਜ਼ਾ ਲੈਣਾ ਚਾਹੀਦਾ ਹੈ। ਕੌਣ ਦੋਸ਼ੀ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਆਪਣੀ ਮਸ਼ੀਨਰੀ ਦਾ ਗਰੀਸ ਉਤਾਰ ਕੇ, ਆਹ ਗਰੀਸ ਲਾ ਕੇ, ਇਹਦੀ ਜੰਗਾਲ ਉਤਾਰ ਕੇ ਇਹ ਤੋਂ ਕੰਮ ਲੈਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਉਧਰ ਚਰਨਜੀਤ ਬਰਾੜ ਦੇ ਬਾਗੀ ਤੇਵਰ ਲਗਾਤਾਰ ਜਾਰੀ ਨੇ ਤੇ ਹੁਣ ਉਹਨਾਂ ਨੇ ਬੰਟੀ ਰੋਮਾਣਾ ਦੇ ਉੱਤੇ ਦੋਸ਼ ਲਾਏ ਨੇ। ਕਹਿੰਦੇ ਜਿਹੜਾ ਵੀ ਪਾਰਟੀ ਨੂੰ ਨੁਕਸਾਨ ਹੋਇਆ ਉਹ ਬੰਟੀ ਰੋਮਾਣਾ ਕਰਕੇ ਹੋਇਆ। ਲੋਕ ਸਭਾ ਚੋਣਾਂ 'ਚ ਕਹਿੰਦੇ ਅੰਮ੍ਰਿਤਪਾਲ ਦੇ ਵਿਰੁੱਧ ਹੋਵੇ ਭਾਵੇਂ ਭਾਈ ਸਰਬਜੀਤ ਖਾਲਸਾ ਦੇ ਵਿਰੁੱਧ ਹੋਵੇ, ਮੈਂ ਕਿਹਾ ਸੀ ਕਿ Akali Dal ਕੋਈ ਕੈਂਡੀਡੇਟ ਖੜਾ ਨਾ ਕਰੇ, ਕਹਿੰਦੇ ਉਦੋਂ ਵੀ ਮੇਰਾ ਵਿਰੋਧ ਹੋਇਆ। ਸੋ ਕੁੱਲ ਮਿਲਾ ਕੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇ ਪਾਰਟੀ ਥੱਲੇ ਜਾ ਰਹੀ ਹੈ ਤਾਂ ਉਹਦਾ ਕਸੂਰਵਾਰ ਬੰਟੀ ਰੋਮਾਣਾ ਹੈ ਤੇ ਮੈਨੂੰ ਵੀ ਪਾਰਟੀ ਚੋਂ ਕਢਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਜੀ
ਦੇਖੋ, ਸ਼੍ਰੋਮਣੀ Akali Dal ਦੋ ਹਜ਼ਾਰ ਪੰਦਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀकांड ਤੋਂ ਬਾਅਦ ਇਹ ਨਿਘਾਰ ਵੱਲ ਜਾ ਰਿਹਾ ਹੈ ਤੇ ਇਹਨਾਂ ਦੇ ਆਗੂ ਬਹੁਤ ਸਾਰਿਆਂ ਨੇ ਕਹਿ ਤਾ ਕਿ ਜਿਹੜੇ ਚਾਪਲੂਸ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸਭ ਤੋਂ ਵੱਧ ਉਹਨਾਂ ਦੀ ਗੱਲ ਸੁਣਦੇ ਹੈ ਤੇ ਉਹਨਾਂ ਨੇ ਪਾਰਟੀ ਦਾ ਬੇੜਾ ਗਰਕ ਕਰਵਾਤਾ।
ਜੀ ਹੂੰ ਜੀ ਜੀ
ਇਹ ਤਾਂ ਪਾਰਟੀ ਨੇ ਸੋਚਣਾ, ਪਾਰਟੀ ਨੇ ਸਿਰ ਜੋੜ ਕੇ ਬੈਠੋ। ਜਿਹੜਾ ਕੁਛ ਇਕਬਾਲ ਸਿੰਘ ਝੁੰਦਾ ਨੇ ਇਹਨਾਂ ਨੂੰ ਰਿਪੋਰਟ ਦਿੱਤੀ ਕਿ ਸਾਰੀ ਲੀਡਰਸ਼ਿਪ ਬਦਲੋ, ਉਹਦੇ ਵਿੱਚ ਪ੍ਰਧਾਨ ਜੀ ਨੇ ਤਾਂ ਜੱਫਾ ਮਾਰ ਲਿਆ ਆਪਦੇ ਅਹੁਦੇ ਨੂੰ, ਬਾਕੀ ਸਾਰੇ ਬਦਲ ਦਿਓ।
ਜੀ।
ਤੇ ਜੇ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਪਿੱਛੇ ਇੱਕ ਚਿੱਠੀ ਲਿਖੀ ਸੀ ਕੋਰ ਕਮੇਟੀ ਵਾਲੇ ਦਿਨ, ਉਹਨੂੰ ਵੀ ਧਿਆਨ ਨਾਲ ਨਾ ਸੁਣਿਆ, ਹੋਰ ਪਾਸੇ ਵੱਲ ਤੋਰਤਾ। ਉਹਨਾਂ ਨੇ ਪਰਮ ਬੰਸ ਸਿੰਘ ਬੰਟੀ ਰੋਮਾਣਾ ਤੇ ਇਲਜ਼ਾਮ ਲਾਏ ਨੇ ਬਾਈ ਨੇ।
ਜੀ।
ਹੁਣ ਜੇ ਤੁਸੀਂ ਦੇਖੋ, ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਆਈਆਂ, ਇਹ ਪਾਰਟੀ ਪੰਦਰਾਂ ਤੇ ਸਿਮਟ ਗਈ।
ਜੀ।
ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਆਈਆਂ, ਇਸ ਪਾਰਟੀ ਨੂੰ ਪਤੀ ਪਤਨੀ ਪ੍ਰਧਾਨ ਜੀ ਤੇ ਧਰਮ ਪਤਨੀ ਦੀਆਂ ਦੋ ਸੀਟਾਂ ਹੀ ਮਿਲੀਆਂ।
ਜੀ।
ਦੋ ਹਜ਼ਾਰ ਉੱਨੀ ਤੋਂ ਬਾਅਦ ਬਾਈ ਦੀਆਂ ਵਿਧਾਨ ਸਭਾ ਚੋਣਾਂ ਆਈਆਂ, ਇਹ ਪਾਰਟੀ ਜਿਹਦਾ ਬੜਾ ਵੱਡਾ ਇਤਿਹਾਸ ਹੈ, ਸਿਮਟ ਕੇ ਤਿੰਨ ਸੀਟਾਂ ਤੇ ਆ ਗਈ।
ਹੂੰ
ਤਿੰਨ। ਸਮੀਖਿਆ ਹੋਣ ਲੱਗੀ ਤਾਂ ਪ੍ਰਧਾਨ ਸਾਹਿਬ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਊਂ ਤਾਂ ਬਿਮਾਰ ਸੀ
ਜੀ,
ਪਰ ਪਤਾ ਲੱਗਿਆ ਕਿ ਮੁੰਡੇ ਦੀ ਕਿਤੇ ਕੁਰਸੀ ਨਾ ਖੁੱਸ ਜੇ, ਉਹ ਵੀ ਵਿੱਚ ਆ ਗਏ ਮੀਟਿੰਗ ਦੇ।
ਹੂੰ
ਉਹਨਾਂ ਨੇ ਵੀ ਬਿਆਨ ਦਾਗਤਾ, ਇਹ ਜਿੱਤ ਹਾਰ ਤਾਂ ਕਾਕਾ ਹੁੰਦੀ ਰਹਿੰਦੀ ਹੈ।
ਹੂੰ
ਅਜੇ ਤਿੰਨ ਸੀਟਾਂ ਨੂੰ ਇਹ ਹਾਰੇ ਸਮਝਦੇ ਆ।
ਜੀ।
ਨਮੋਸ਼ੀਜਨਕ ਹਾਰ ਤਾਂ ਉਦੋਂ ਸਮਝਣਗੇ ਜਦੋਂ ਕੋਈ ਸੀਟ ਨਾ ਆਈ, ਜਿਵੇਂ ਹੁਣ ਦਸ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ ਬਿਲਕੁਲ।
ਲੋਕ ਸਭਾ ਦੀਆਂ ਚੋਣਾਂ ਆਈਆਂ ਚੌਵੀ ਦੀਆਂ, ਇੱਕ ਸੀਟ, ਸਿਰਫ ਇੱਕ।
ਦਸਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਕੀ ਕਰੋਗੇ ਤੁਸੀਂ? ਸੋ ਲੱਗਦਾ ਕਿ ਸ਼੍ਰੋਮਣੀ Akali Dal ਦਾ ਖਿਲਾਰੇ ਨੂੰ ਜੇ ਨਾ ਸਮੇਟਿਆ ਗਿਆ ਤਾਂ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਇਹਨਾਂ ਦੀ ਜਿੰਨੀ ਸੁਹਿਰਦ ਲੀਡਰਸ਼ਿਪ ਜੇ ਹੈ ਤਾਂ ਉਹਨਾਂ ਨੂੰ ਬੈਠ ਕੇ ਅਸਲ ਕਾਰਨਾਂ ਤੇ ਜਾਓ।
ਜੀ।
ਤੁਹਾਡੇ ਇਕੱਠ ਵੀ ਬਹੁਤ ਹੋਏ, ਪਰ ਲੋਕਾਂ ਨੇ ਤੁਹਾਨੂੰ ਵੋਟ ਕਿਉਂ ਨਾ ਪਾਈ?
ਜੀ।
ਤੇ ਜੇ ਅਜੇ ਵੀ ਇਹ ਕਹਿਣੇ ਔਖੇ ਵੇਲੇ ਕਮਾਂਡਰ ਦਾ ਸਾਥ ਨਹੀਂ ਛੱਡੀਦਾ, ਫਿਰ ਜਿਹੜੀਆਂ ਤਿੰਨ ਰਹਿ ਗਈਆਂ ਇਹ ਵੀ ਗਵਾ ਦਿਓ। ਉਦੋਂ ਬਾਅਦ ਫਿਰ ਸੋਚ ਲਿਓ। ਉਹ ਗੀਤ ਆ ਨਾ ਇੱਕ ਆਪਣਾ, ਜਿਹੜੇ ਉਹ ਜਲੰਧਰ ਵਾਲੇ ਨੇ ਆਪਣਾ ਤਿੰਨ ਤਿੰਨ ਭਰਾ ਗਾਉਂਦੇ ਨੇ, ਕਮਲ ਹੀਰ ਉਹਨਾਂ ਦੇ ਭਰਾ, ਉਹਨਾਂ ਦਾ ਇੱਕ ਮਨਮੋਹਨ ਵਾਰਸ ਦਾ, ਕਿ ਕਦੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਇਹ ਅਕਾਲੀ ਆਗੂ ਪ੍ਰਧਾਨ ਨੂੰ ਕਹਿਣਗੇ ਕੱਲਾ ਬਹਿ ਕੇ ਸੋਚੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਸੋ ਪਾਰਟੀ ਦੀ ਪੋਜੀਸ਼ਨ ਨੂੰ ਜੇ ਸਹੀ ਢੰਗ ਨਾਲ, ਮੇਰੀ ਇਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਬਹੁਤ ਸਾਰੇ ਆਗੂ ਇਸ ਵੇਲੇ ਪਾਰਟੀ ਗਤੀਵਿਧੀਆਂ ਤੋਂ ਸੰਤੁਸ਼ਟ ਨਹੀਂ ਹਨ ਆ ਤਾਜ਼ਾ ਘਟਨਾ ਵਾਪਰੀ ਹੈ ਕਿ ਕਮੇਟੀ ਦੇ ਕੋਰ ਕਮੇਟੀ ਵਿੱਚ ਕੋਈ ਮਤਾ ਪਾਸ ਨਹੀਂ ਹੋਇਆ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਸਤੇ ਮਤਾ ਪਾ ਦਿਓ, ਪ੍ਰੈਸ ਨੋਟ ਜਾਰੀ ਹੋ ਗਿਆ ਕਈਆਂ ਨੇ ਇਹਦਾ ਇਤਰਾਜ਼ ਵੀ ਕੀਤਾ।
ਜੀ। ਜੀ।
ਸੋ ਮੈਂ ਸਮਝਦਾ ਇਹਦੇ 'ਚ ਸ਼੍ਰੋਮਣੀ Akali Dal ਜਿਹੜਾ ਸਾਡੀ ਪੰਜਾਬ ਦੀ ਸਿਰਮੌਰ ਪਾਰਟੀ ਹੈ, ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਕਦੇ ਵੀ ਕਿਸੇ ਪਾਰਟੀ ਲਈ, ਉਸ ਰਾਜ ਲਈ ਚੰਗਾ ਹੀ ਹੋਇਆ ਕਰਦਾ ਹੈ।
ਹੂੰ ਜੀ। ਢਿੱਲੋਂ ਸਾਹਿਬ, ਜੰਮੂ ਕਸ਼ਮੀਰ ਦੇ ਵਿੱਚ ਕਈ ਅੱਤਵਾਦੀ ਹਮਲੇ ਹੋਏ ਤੇ ਖਤਰਾ ਪੰਜਾਬ ਦੇ ਵਿੱਚ ਵੀ ਬਰਕਰਾਰ ਹੈ। ਪੰਜਾਬ ਦੇ ਵਿੱਚ ਕਈ ਰੇਲਵੇ ਸਟੇਸ਼ਨਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ, ਬਕਾਇਦਾ ਇੱਕ ਚਿੱਠੀ ਲਿਖ ਕੇ ਧਮਕੀ ਦਿੱਤੀ ਹੈ ਤੇ ਉਸ ਤੋਂ ਬਾਅਦ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ, ਪੁਲਿਸ ਮੁਸਤੈਦ ਹੋ ਗਈ ਹੈ, ਟ੍ਰੇਨਾਂ ਦੇ ਅੰਦਰ ਵੜ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਜੀ।
ਦੇਖੋ, ਜਿਹੜਾ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਹੈ ਇਹ ਖਾਸ ਕਰ ਜਦੋਂ ਪੰਦਰਾਂ ਅਗਸਤ ਛੱਬੀ ਜਨਵਰੀ ਆਉਂਦੀ ਹੈ ਉਦੋਂ ਬਹੁਤ ਆਉਂਦਾ।
ਜੀ ਜੀ।
ਪਹਿਲਾਂ ਵੀ ਆ ਚੋਣਾਂ ਦੌਰਾਨ ਦਿੱਲੀ ਦੇ ਵਿੱਚ ਆ ਗਿਆ ਕਿ ਫਲਾਨੀ ਚੀਜ਼ ਨੂੰ ਉਡਾ ਦਿੱਤਾ ਜਾਵੇਗਾ,
ਹੂੰ
ਤੇ ਫਿਰ ਕਿੱਥੇ ਆ ਸਾਡਾ ਖੁਫੀਆ ਤੰਤਰ ਜਿਹਨੂੰ ਪਤਾ ਹੀ ਨਹੀਂ ਲੱਗਦਾ, ਜਿਹੜਾ ਜੀ ਕਰਦਾ ਉਹ ਧਮਕੀਆਂ ਦੇ ਛੱਡਦਾ। ਮੈਂ ਮਹਿਸੂਸ ਕਰਦਾ ਇਹਨਾਂ ਮਾਮਲਿਆਂ ਦੇ ਵਿੱਚ ਬਹੁਤ ਮੁਸਤੈਦੀ ਹੋਣੀ ਚਾਹੀਦੀ ਹੈ।
ਜੀ।
ਲੋਕਾਂ ਦਾ ਵੀ ਫਰਜ਼ ਹੈ ਕਿ ਜੇਕਰ ਉਹ ਕਿਸੇ ਲਵਾਰਸ ਵਸਤੂ ਨੂੰ ਦੇਖਣ, ਕਿਸੇ ਸ਼ੱਕੀ ਵਿਅਕਤੀ ਦੀਆਂ ਗਤੀਵਿਧੀਆਂ ਸ਼ੱਕੀ ਹੋਣ, ਉਹਦੀ ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ।
ਜੀ, ਜੀ,
ਲੋਕ ਕਰੋੜਾਂ ਦੇ ਵਿੱਚ ਰੋਜ਼ ਰੇਲਾਂ 'ਚ ਸਫ਼ਰ ਕਰਦੇ ਹੈ, ਉਹਨਾਂ ਦਾ ਸਫ਼ਰ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਰਿਆਂ ਦਾ ਫਰਜ਼ ਹੈ, ਪਰ ਸੁਰੱਖਿਆ ਬਲਾਂ ਦਾ ਜਿਹੜਾ ਚੌਕਸੀ ਵਿੰਗ ਹੈ, ਇਹਨੂੰ ਥੋੜ੍ਹਾ ਜਿਹਾ ਹੋਰ ਚੁਸਤੀ ਤੋਂ ਕੰਮ ਲੈਣਾ ਚਾਹੀਦਾ ਹੈ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਉਸ ਨੂੰ ਉਸ ਤੋਂ ਪਹਿਲਾਂ ਹੀ ਕਾਬੂ ਕਰ ਲੈਣਾ ਚਾਹੀਦਾ।
ਜੀ। ਢਿੱਲੋਂ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਜਿੱਤੇ ਨੇ ਲਗਾਤਾਰ ਤੇ ਹੁਣ ਵਾਰਾਣਸੀ ਜਾਣਾ ਹੈ ਉਹਨਾਂ ਨੇ, ਉਹਦੇ ਵਾਸਤੇ ਪੂਰੇ ਪ੍ਰਬੰਧ ਜਿਹੜੇ ਨੇ ਸਵਾਗਤ ਦੇ ਜ਼ੋਰਾਂ ਸ਼ੋਰਾਂ ਨਾਲ ਕੀਤੇ ਜਾ ਰਹੇ ਨੇ। ਢੋਲ ਨਗਾੜਿਆਂ ਦੇ ਨਾਲ ਸਵਾਗਤ ਕੀਤਾ ਜਾਵੇਗਾ। ਹਵਾਈ ਅੱਡੇ ਤੋਂ ਲੈ ਕੇ ਜਿਸ ਜਗ੍ਹਾ ਤੇ ਸਮਾਗਮ ਹੋਣੇ ਨੇ ਉੱਥੋਂ ਤੱਕ ਤਿਆਰੀਆਂ ਹੋਈਆਂ ਪਈਆਂ ਨੇ, ਉੱਥੋਂ ਤੱਕ ਸਵਾਗਤ ਕੀਤਾ ਜਾਵੇਗਾ। ਪੂਰਾ ਉਤਸ਼ਾਹ ਜਿਹੜਾ ਬੀਜੇਪੀ ਵਰਕਰਾਂ ਦੇ ਵਿੱਚ ਉਹ ਭਰਿਆ ਹੋਇਆ ਜੀ।
ਇਸ ਕਰਕੇ ਉਤਸ਼ਾਹ ਕੀਤਾ ਜਾ ਰਿਹਾ, ਢੋਲ ਢਮੱਕੇ ਵੱਜ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਸਾਲ ਦੇ ਮੁਕਾਬਲੇ ਅੱਧੀਆਂ ਵੋਟਾਂ ਤੇ ਵੀ ਰਹਿ ਗਏ।
ਜੀ।
ਪਿਛਲੀ ਵਾਰੀ ਤਿੰਨ ਲੱਖ ਤੋਂ ਵੱਧ ਤੇ ਜਿੱਤੇ ਸੀ, ਐਤਕੀ ਡੇਢ ਤੋਂ ਵੀ ਥੱਲੇ ਆ ਗਏ।
ਜੀ।
ਪਿਛਲੇ ਦਿਨਾਂ ਦੇ ਵਿੱਚ ਜਿੱਦਣ ਉਹਨਾਂ ਨੇ ਅਹੁਦਾ ਸੰਭਾਲਿਆ,
ਜੀ,
ਉਦਣ ਸਭ ਤੋਂ ਪਹਿਲਾਂ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਫਾਈਲ ਤੇ ਦਸਤਖਤ ਕੀਤੇ। ਲਓ ਜੀ, ਨੌ ਕਰੋੜ ਅਠੱਤੀ ਲੱਖ ਕਿਸਾਨਾਂ ਦੀ ਜਿਹੜੀ ਦੋ ਹਜ਼ਾਰ ਦੀ ਕਿਸ਼ਤ ਹੈ, ਉਹ ਵੀਹ ਹਜ਼ਾਰ ਕਰੋੜ ਦਾ ਖਰਚਾ ਅਸੀਂ ਉਹ ਤੋਂ ਸਾਈਨ ਕਰਤਾ, ਪਾਸ ਕਰਤਾ
ਜੀ।
ਕੱਲ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਨਾਲ ਸਿੱਧੇ ਜੁੜਨਗੇ
ਜੀ,
ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟਰਾਂਸਫਰ ਕਰਨਗੇ ਇੱਕੀ ਮੰਡਲਾਂ ਦੇ ਕਿਸਾਨਾਂ ਨਾਲ ਸੰਪਰਕ ਕਰਨਗੇ
ਜੀ, ਹੂੰ
ਤੇ ਸੜਕਾਂ ਦੇ ਕਿਨਾਰੇ ਆਸੇ-ਪਾਸੇ ਪੂਰਾ ਤਿਆਰ ਗੰਗਾ ਆਰਤੀ 'ਚ ਵੀ ਜਾਣਗੇ ਭਗਵਾਨ ਕਾਸ਼ੀ ਵਿਸ਼ਵਨਾਥ ਮੰਦਿਰ 'ਚ ਅਰਚਨਾ ਪੂਜਾ ਕਰਨਗੇ ਕਾਸ਼ੀ ਵਾਸੀਆਂ ਨੂੰ ਹਵਾਈ ਅੱਡੇ ਤੋਂ ਜਨ ਸਭਾ ਵਾਲੀ ਥਾਂ ਤੱਕ ਪ੍ਰਧਾਨ ਮੰਤਰੀ ਸਾਹਿਬ ਦੇ ਸਵਾਗਤ ਲਈ ਸੜਕਾਂ ਦੇ ਦੋਨੇ ਪਾਸੇ ਲੋਕ ਖੜੇ ਹੋਣਗੇ ਜਿਹੜੇ ਉਹਨਾਂ ਦਾ ਸਵਾਗਤ ਕਰਨਗੇ ਸੋ ਕੱਲ ਦਾ ਨਰਿੰਦਰ ਮੋਦੀ ਸਾਹਿਬ ਦਾ ਇਹ ਸਮਾਗਮ ਆਪਣੇ ਆਪ ਦੇ ਵਿੱਚ ਇਹਨਾਂ ਵੱਲੋਂ ਅਹਿਮ ਮੰਨਿਆ ਜਾਂਦਾ ਹੈ।
ਜੀ, ਜੀ। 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 ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਜਲੰਧਰ ਜ਼ਿਮਨੀ ਤੋਂ ਮੋਹਿੰਦਰ ਭਗਤ, ਉਹਨਾਂ ਨੇ ਵੱਡਾ ਬਿਆਨ ਦੇ ਦਿੱਤਾ ਹੈ। ਸ਼ੀਤਲ ਅੰਗੁਰਾਲ ਤੇ ਨਿਸ਼ਾਨੇ ਸਾਧੇ ਨੇ। ਕਹਿੰਦੇ ਅੰਗੁਰਾਲ ਪਹਿਲਾਂ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣਿਆ, ਫਿਰ ਦੋ ਸਾਲ ਬਾਅਦ ਉਹਨੇ ਅਸਤੀਫਾ ਦੇ ਦਿੱਤਾ ਤੇ ਹੁਣ ਬੀਜੇਪੀ ਤੋਂ ਵਿਧਾਇਕ ਬਣਿਆ, ਇਹ ਕਰਨਾ ਕੀ ਚਾਹੁੰਦਾ ਹੈ? ਤੇ ਦੂਜੇ ਪਾਸੇ ਉਹਨਾਂ ਨੇ ਚੰਨੀ ਹੋਰਾਂ ਤੇ ਵੀ ਜਿਹੜੇ ਸ਼ਬਦੀ ਹਮਲੇ ਕੀਤੇ ਨੇ। ਕਹਿੰਦੇ ਕਿ ਚੰਨੀ ਉਹ ਸੀ ਪਹਿਲਾ ਮੁੱਖ ਮੰਤਰੀ ਜਿਹਦੀ ਜ਼ਮਾਨਤ ਹੀ ਜ਼ਬਤ ਹੋ ਗਈ ਸੀ ਆ ਹੁਣ ਦੀਆਂ ਵਿਧਾਨ ਸਭਾ ਚੋਣਾਂ ਵਿੱਚ। ਜੀ।
ਦੇਖੋ, ਅੱਜ ਕੱਲ ਇਹ ਮਹਿੰਦਰ ਭਗਤ ਜਿਹੜੇ ਕਿ ਸਾਬਤਾ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਪੁੱਤਰ ਨੇ ਇਹਨਾਂ ਦਾ ਖੇਡਾਂ ਦੇ ਸਮਾਨ ਦਾ ਕਾਰੋਬਾਰ ਵੀ ਹੈ।
ਜੀ ਜੀ ਜੀ, ਹੂੰ
ਇਹ ਪਿਛਲੀ ਵਾਰ ਬਾਈ ਦੇ ਵਿੱਚ ਲੜੇ ਸਨ ਇਹ ਭਾਰਤੀ ਜਨਤਾ ਪਾਰਟੀ ਵੱਲੋਂ
ਜੀ।
ਇਹਨਾਂ ਨੂੰ ਉਦੋਂ ਤੇਤੀ ਹਜ਼ਾਰ ਚਾਰ ਸੌ ਛਿਆਸੀ ਵੋਟ ਮਿਲੇ ਸੀ ਸ਼ੀਤਲ ਅੰਗੁਰਾਲ ਉਦੋਂ ਆਮ ਆਦਮੀ ਵੱਲੋਂ ਲੜਿਆ ਉਨਤਾਲੀ ਹਜ਼ਾਰ ਦੋ ਸੌ ਤੇਰਾਂ ਤੇ ਸੁਸ਼ੀਲ ਰਿੰਕੂ ਕਾਂਗਰਸ ਵੱਲੋਂ ਚੌਂਤੀ ਹਜ਼ਾਰ ਨੌਂ ਸੌ ਸੱਠ
ਜੀ। ਜੀ।
ਹੁਣ ਉਲਟ ਹੋ ਗਿਆ ਕੰਮ। ਜਿਹੜੇ ਬੀਜੇਪੀ ਵੱਲੋਂ ਲੜੇ ਸੀ ਭਗਤ ਜੀ, ਉਹ ਆ ਗਏ ਆਮ ਆਦਮੀ ਪਾਰਟੀ 'ਚ, ਨਾ ਆਮ ਆਦਮੀ ਪਾਰਟੀ 'ਚ ਆ ਗਏ ਸੀ। ਦੁਬਾਰਾ ਮਹਿੰਦਰ ਭਗਤ ਜੀ ਬੀਜੇਪੀ ਤੋਂ ਆਮ ਆਦਮੀ ਪਾਰਟੀ 'ਚ ਆ ਗਏ, ਅੰਗੁਰਾਲ ਸਾਹਿਬ ਆਮ ਆਦਮੀ ਪਾਰਟੀ ਤੋਂ ਬੀਜੇਪੀ 'ਚ ਚਲੇ ਗਏ
ਜੀ।
ਤੇ ਭਗਤ ਸਾਹਿਬ ਨੇ ਕਹਿਤਾ, ਵੈਸੇ ਤਾਂ ਮੈਂ ਸਮਝਦਾ ਇਹਨੇ ਪੰਗਾ ਲਿਆ, ਅਸਤੀਫਾ ਦੇ ਕੇ ਨਹੀਂ ਦੇਣਾ ਚਾਹੀਦਾ ਸੀ ਇਹਨੂੰ ਐਮਐਲਏ ਸ਼ਿਪ ਤੋਂ ਤਾਂ ਕੋਈ ਹਟਾ ਨਹੀਂ ਸਕਦਾ ਸੀ ਪਰ ਪਤਾ ਨਹੀਂ ਕਿਉਂ ਪੰਗਾ ਲੈ ਲਿਆ।
ਜੀ, ਜੀ,
ਦੂਜੇ ਆ ਜਾਓ ਤੁਸੀਂ ਚਰਨਜੀਤ ਸਿੰਘ ਚੰਨੀ, ਉਹ ਦੋ ਸੀਟਾਂ ਤੋਂ ਲੜੇ ਵਿਧਾਨ ਸਭਾ ਵਿੱਚ, ਚਮਕੌਰ ਸਾਹਿਬ ਤੇ ਭਦੌੜ ਦੋਨਾਂ ਤੋਂ ਹੀ ਹਾਰ ਗਏ।
ਜੀ,
ਪਰ ਇਸ ਵਾਰ ਭਗਤ ਜੀ ਤੁਹਾਨੂੰ ਵੋਟਾਂ ਮਿਲੀਆਂ ਸੀ ਉਦੋਂ ਤੇਤੀ, ਹੁਣ ਸਰਕਾਰ ਦਾ ਅਸਰ ਭਾਵੇਂ ਦਿਖ ਜੇ, ਪਤਾ ਲੱਗਿਆ ਕਿ ਤਰਤਾਲੀ ਹਜ਼ਾਰ ਦੇ ਫਰਕ ਨਾਲ ਚੰਨੀ ਸਾਹਿਬ ਨੇ ਇਹ ਸੀਟ ਉੱਥੋਂ ਜਿੱਤੀ ਹੈ। ਸੋ ਸਿਆਸੀ ਪਾਰਟੀਆਂ ਨੇ, ਸਿਆਸੀ ਆਗੂਆਂ ਨੇ ਇੱਕ ਦੂਜੇ ਤੇ ਕਸ਼ਮਕਸ਼ ਕੱਸਦੇ ਰਹਿਣਾ ਤੇ ਇਹ ਬੰਦ ਨਹੀਂ ਹੁੰਦੀ, ਅਜੇ ਵੋਟਾਂ ਤੱਕ ਦਸ ਜੁਲਾਈ ਤੱਕ ਇਸੇ ਤਰ੍ਹਾਂ ਚੱਲਦੀ ਰਹੇਗੀ।
ਜੀ। ਢਿੱਲੋਂ ਸਾਹਿਬ, ਨਸ਼ੇ ਦੇ ਮੁੱਦੇ ਉੱਤੇ ਮਾਲਵਿੰਦਰ ਕੰਗ ਹਰਾਂ ਨੇ ਬੀਜੇਪੀ ਤੇ ਦੋਸ਼ ਲਗਾਏ ਨੇ, ਕਹਿੰਦੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਸ਼ਾ ਉੱਥੋਂ ਆ ਰਿਹਾ ਪੰਜਾਬ 'ਚ, ਜਾਣੀ ਕਿ ਗੁਜਰਾਤ ਤੋਂ ਆ ਰਿਹਾ, ਮਹਾਰਾਸ਼ਟਰ ਤੋਂ ਆ ਰਿਹਾ, ਫਿਰ ਕੇਂਦਰ ਸਰਕਾਰ ਇਹ ਤੇ ਰੋਕ ਕਿਉਂ ਨਹੀਂ ਲਾ ਰਹੀ? ਜੀ।
ਚਲੋ, ਇੱਕ ਦੂਜੇ ਦੇ ਵਿਰੋਧੀਆਂ ਨੇ ਲਾਉਣਾ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੇ ਨਸ਼ਾ ਵੱਡੇ ਪੱਧਰ ਤੇ ਮਿਲ ਰਿਹਾ ਹੈ ਤੇ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਕਿ ਉਸ ਪਾਸੇ ਵੱਲ ਵੀ ਕੋਈ ਕਦਮ ਚੁੱਕਣ।
ਜੀ,
ਸੋ ਮਾਲਵਿੰਦਰ ਕੰਗ ਨੇ ਇਸ ਕਰਕੇ ਲਾਇਆ ਕਿਉਂਕਿ ਪੰਜਾਬ ਦੀਆਂ ਸਿਆਰੀ ਸਿਆਸੀ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਖਾਸ ਕਰ ਸਾਡੇ ਮੁੱਖ ਮੰਤਰੀ Bhagwant Mann ਸਾਹਿਬ ਨੂੰ ਘੇਰਦੀਆਂ ਨੇ।
ਜੀ। ਢਿੱਲੋਂ ਸਾਹਿਬ, ਬਿਕਰਮ ਮਜੀਠੀਆ ਅੱਜ ਸਿੱਟ ਅੱਗੇ ਪੇਸ਼ ਹੋਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਕੋਈ ਵਰਕਰ ਸੀ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਇਹਦੇ ਵਿੱਚ ਘੇਰਿਆ। ਜੀ।
ਬਿਲਕੁਲ ਜੀ, ਇੱਕ ਲੜਕਾ ਹੈਗਾ ਲਖਵਿੰਦਰ ਲੱਖਾ ਸ਼ਾਹ ਬਾਦਪੁਰ, ਉਹ ਕਹਿੰਦੇ ਇਹਨਾਂ ਦੇ ਇਲਾਕੇ ਦਾ ਹੈ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ। ਉਹ ਕਾਫੀ ਸਮੇਂ ਤੋਂ ਲਾਪਤਾ ਹੈ ਅਜੇ ਤੱਕ ਉਹਦੀ ਨਾ ਕੋਈ ਉੱਗ ਸੁੱਗ ਨਿਕਲੀ ਹੈ।
ਜੀ,
ਕਹਿੰਦੇ ਆ ਕਿ ਨਿਤਨੇਮੀ ਬੰਦਾ ਹੈ, ਗੁਰਸਿੱਖ ਹੈ।
ਜੀ ਹੂੰ
ਸੋ ਉਹਨਾਂ ਨੇ ਇੱਕ ਕਿਸਮ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਤੇ ਪੰਜਾਬ ਦੀ ਸਰਕਾਰ ਵੱਲ ਨਿਸ਼ਾਨਾ ਸਾਧਿਆ।
ਜੀ। ਢਿੱਲੋਂ ਸਾਹਿਬ, ਇੰਡੀਆ ਪਾਵਰ ਇੰਜੀਨੀਅਰਿੰਗ ਫੈਡਰੇਸ਼ਨ ਨੇ ਜਿਹੜੀ ਹੈ ਅਪੀਲ ਕੀਤੀ ਹੈ ਕਿ ਦਫ਼ਤਰਾਂ ਦਾ ਸਮਾਂ ਬਦਲਿਆ ਜਾਵੇ, ਕਿਉਂਕਿ ਬਿਜਲੀ ਦੀ ਖਪਤ ਜਿਹੜੀ ਹੈ ਉਸ ਨੂੰ ਲੈ ਕੇ। ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਬਿਜਲੀ ਚੋਰੀ ਜਿਹੜੀ ਹੈ ਉਹਨੂੰ ਐਨ ਐਸ ਏ ਦੇ ਹੇਠ ਕੀਤਾ ਜਾਣਾ ਚਾਹੀਦਾ ਹੈ।
ਦੇਖੋ, ਜਿਹੜਾ ਇਹਨਾਂ ਨੇ ਅੰਕੜਾ ਦਿੱਤਾ ਹੈ ਇਹ ਬਹੁਤ ਹੀ ਚੌਂਕਾਉਣੇ ਵਾਲਾ ਹੈ।
ਜੀ, ਜੀ।
ਇਹਨਾਂ ਨੇ ਜਿਹੜਾ ਉਹ ਕਹਿੰਦੇ ਕਿ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਬਿਜਲੀ ਦੀ ਮੰਗ ਗਿਆਰਾਂ ਹਜ਼ਾਰ ਤਿੰਨ ਸੌ ਨੌਂ ਮੈਗਾਵਾਟ ਸੀ,
ਜੀ ਜੀ,
ਜਿਹਦੇ ਵਿੱਚ ਪੰਦਰਾਂ ਹਜ਼ਾਰ ਸੱਤ ਸੌ ਪਝੱਤਰ ਮੈਗਾਵਾਟ ਤੇ ਪਹੁੰਚ ਗਈ, ਤਰਤਾਲੀ ਪਰਸੈਂਟ ਡੇਢਾ ਹੋ ਗਿਆ ਲੋਡ।
ਜੀ
ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਆ ਮੁਫਤਖੋਰੀ ਨੇ ਸਭ ਤੋਂ ਜ਼ਿਆਦਾ ਵਧਾਇਆ, ਨਹੀਂ ਦਸ ਪਰਸੈਂਟ ਵਾਧਾ ਹੁੰਦਾ ਸੀ ਪਿਛਲੇ ਸਾਲ ਨਾਲੋਂ
ਜੀ।
ਉਹ ਕਹਿੰਦੇ ਇੱਕ ਤਾਂ ਦਫ਼ਤਰਾਂ ਦਾ ਟਾਈਮ ਹੈ ਜਿਹੜਾ ਸਵੇਰੇ ਸੱਤ ਤੋਂ ਦੋ ਕਰ ਦਿਓ ਪਹਿਲੀ ਗੱਲ।
ਜੀ,
ਦੂਜੀ ਗੱਲ ਉਹ ਕਹਿੰਦੇ ਕਿ ਜਿਹੜੇ ਮਾਲ ਨੇ, ਵੱਡੀਆਂ ਦੁਕਾਨਾਂ ਨੇ, ਉਹਨਾਂ ਦਾ ਵੀ ਸੱਤ ਵਜੇ ਬੰਦ ਕਰਨ ਨੂੰ ਕਹਿ ਦਿਓ, ਤਾਂ ਕਿ ਪੀਕ ਲੋਡ ਸਮੇਂ ਦੇ ਵਿੱਚ ਅਸੀਂ ਥੋੜਾ ਜਿਹਾ ਰਾਹਤ ਮਹਿਸੂਸ ਕਰ ਸਕੀਏ। ਕੁਝ ਜਿਵੇਂ ਜਿਵੇਂ ਬਿਜਲੀ ਵੱਧ ਰਹੀ ਹੈ, ਬਿਜਲੀ ਦੀ ਮੰਗ ਵੱਧ ਰਹੀ ਹੈ, ਕੱਟ ਲੱਗ ਰਹੇ ਨੇ ਤੇ ਉਪਲਬਧਤਾ ਉਸ ਪੱਧਰ ਦੀ ਹੈ ਨਹੀਂ। ਇਸ ਕਰਕੇ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਤੋਂ ਮੰਗ ਕੀਤੀ ਹੈ। ਔਰ ਜਿਹੜਾ ਸਭ ਤੋਂ ਵੱਡਾ ਇਹਨਾਂ ਨੇ ਵੀ ਉਹਦੇ ਵਿੱਚ ਕਿਹਾ ਹੈ, ਪੂਸਾ ਚੁਤਾਲੀ ਪੰਜਾਬ ਦੀ ਸਰਕਾਰ ਨੇ ਬੰਦ ਕੀਤੀ ਹੈ ਤੇ ਹੋ ਕੀ ਰਿਹਾ, ਲੱਗ ਰਹੀ ਹੈ। ਉਹਨਾਂ ਨੇ ਮੰਗਵਾ ਬਿਜਲੀ ਪਹਿਲਾਂ ਛਡਾ ਲਈ ਤੇ ਪੀ ਆਰ ਇੱਕ ਸੌ ਛੱਬੀ ਜਿਹੜੀ ਨੱਬੇ ਦਿਨਾਂ 'ਚ ਪੱਕਦੀ ਹੈ, ਉਹਦਾ ਬਿਜਾਈ ਲਵਾਈ ਉਹਦੀ ਅਜੇ ਤਕਰੀਬਨ ਸਤਾਈ ਅਠਾਈ ਦਿਨਾਂ ਨੂੰ ਹੋਣੀ ਹੈ, ਤੇ ਫਿਰ ਤੁਸੀਂ ਪਹਿਲੇ ਹੀ ਬਿਜਲੀ ਕਿਉਂ ਦੇਤੀ? ਮੀਂਹ ਪੈ ਜੇ ਕਾਫੀ ਕੁਝ ਫਰਕ ਪੈ ਜਾਊਗਾ। ਜੇ ਸਰਕਾਰਾਂ ਨੇ ਇਸੇ ਤਰ੍ਹਾਂ ਅੱਖਾਂ ਮੀਟੀਆਂ ਆਪਣੇ ਕੀਤੇ ਹੋਏ ਕਾਨੂੰਨ ਪਾਸ ਕਦਮ ਲਾਗੂ ਨਾ ਕੀਤੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਬਹੁਤ ਛੇਤੀ ਆਪਾਂ ਪੰਜਾਬ ਨੂੰ ਰੇਗਿਸਤਾਨ ਬਣਦਾ ਦੇਖ ਲਵਾਂਗੇ।
ਜੀ ਬਿਲਕੁਲ ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ। ਸਾਡੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਇਹ ਸਨ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ ਜੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਲੈ ਕੇ, ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਵਾਸਤੇ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।